ਜਨਕਪੁਰੀ ਦੇ ਵਿੱਚ CM Bhagwant mann ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ, ਲੋਕਾਂ ਤੋਂ ਵੋਟ ਦੀ ਅਪੀਲ ਕੀਤੀ ਜਾ ਰਹੀ ਹੈ ਤੇ ਲੋਕ ਵੀ ਉਹਨਾਂ ਨੂੰ ਸਮਰਥਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਸੋ ਅੱਗੇ ਵਧਦੇ ਹਾਂ ਖਬਰਾਂ ਦੇ ਵਿੱਚ। ਕੇਂਦਰ ਸਰਕਾਰ ਦੇ ਵੱਲੋਂ ਬਜਟ ਨੂੰ ਲੈ ਕੇ ਦੁਕਾਨਦਾਰਾਂ ਦੇ ਨਾਲ ਖਾਸ ਗੱਲਬਾਤ ਹੋਈ ਹੈ। ਦੁਕਾਨਦਾਰਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਮਹਿੰਗਾਈ ਦਰ ਘਟਾਈ ਜਾਵੇ ਤੇ ਲੋਕਾਂ ਨੂੰ ਮਿਲ ਸਕੇ ਸੁੱਖ ਸਹੂਲਤਾਂ। ਮਹਿੰਗਾਈ ਕਾਰਨ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ।
ਮੈਂ ਵਿਜੇ ਕੁਮਾਰ। ਅਹ ਕੇਂਦਰ ਸਰਕਾਰ ਵੱਲੋਂ ਜੋ ਬਜਟ ਪੇਸ਼ ਕੀਤਾ ਜਾ ਰਿਹਾ ਹੈ ਤੇ ਬਜਟ ਪੇਸ਼ ਕਰਨ ਨੂੰ ਲੈ ਕੇ ਇਹ ਜਿਹੜੇ ਦੁਕਾਨਦਾਰ ਨੇ ਜਾਂ ਕਿਸਾਨ ਨੇ, ਇਹ ਕੀ ਉਹਨਾਂ ਦੀ ਰਾਏ ਹੈ, ਕੀ ਕਹਿਣਾ ਚਾਹੁੰਦੇ ਨੇ, ਅਸੀਂ ਉਹਨਾਂ ਕੋਲੋਂ ਜਾਣਨਾ ਚਾਹਾਂਗੇ। ਅਹ ਕੀ ਨਾਮ ਭਾਜੀ ਤੁਹਾਡਾ?
ਜੀ, ਮੇਰਾ ਨਾਮ ਵਰਿੰਦਰ ਸਿੰਘ ਸ਼ਕਤੀ।
ਇਹ ਕੀ ਕੰਮ ਕਰਦੇ ਜੋ ਤੁਸੀਂ?
ਜੀ, ਮੈਂ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਜੀ।
ਅੱਛਾ, ਤੇ ਕਿਸ ਤਰ੍ਹਾਂ ਦਾ ਤੁਹਾਡਾ ਜਿਹੜਾ ਵਾ ਕੰਮਕਾਜ ਵਾ, ਕਾਹਦਾ ਕੰਮ ਜੋ ਇਲੈਕਟ੍ਰੀਸ਼ੀਅਨ ਕਰਦੇ ਜੋ? ਹੁਣ ਜਿਵੇਂ ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਜਾ ਰਿਹਾ ਵਾ ਤੇ ਕੀ ਤੁਹਾਡੀਆਂ ਉਮੀਦਾਂ ਨੇ ਤੇ ਕੀ ਤੁਹਾਡੀ ਮੰਗ ਹੈਗੀ ਆ?
ਜੀ, ਕੇਂਦਰ ਸਰਕਾਰ ਅੱਗੇ ਸਾਡਾ ਜੀ ਇਹੀ ਮੰਗ ਆ ਕਿ ਬਜਟ ਸਾਡਾ ਥੋੜ੍ਹਾ ਨਾ ਘਟਾਇਆ ਜਾਵੇ, ਜਿਸ ਤਰ੍ਹਾਂ ਕਿ ਮਹਿੰਗਾਈ ਬਹੁਤ ਜ਼ਿਆਦਾ ਹੋਈ ਪਈ ਆ। ਕੋਈ ਵੀ ਅਸੀਂ ਕੰਮ ਕਰਦੇ ਹਾਂ, ਕੋਈ ਸਮਾਨ ਪਾਉਂਦੇ, ਸਪੇਅਰ ਪਾਰਟ ਵਗੈਰਾ ਕੁਛ ਵੀ ਹੈ, ਜਿਸ ਤਰ੍ਹਾਂ ਸਾਡੇ ਦੁਕਾਨ ਦਾ ਸਮਾਨ ਹੈ ਬਹੁਤ ਜ਼ਿਆਦਾ ਮਹਿੰਗਾ ਹੈ। ਸਾਨੂੰ ਮਗਰੋਂ ਸਸਤਾ ਆਏਗਾ, ਅਸੀਂ ਗਾਂਹ ਸ- ਸਸਤਾ ਦੇਵਾਂਗੇ ਸਾਰਿਆਂ ਨੂੰ, ਆਈ ਚਲਾਈ ਚੱਲੇਗੀ। ਕਿਸੇ ਵੇਲੇ ਕੋਈ ਸਾਡਾ ਕਸਟਮਰ ਕੋਈ ਆਉਂਦਾ, ਕਹਿੰਦਾ ਹਾਂ ਵੀ ਨਹੀਂ, ਸਾਨੂੰ ਬਹੁਤ ਆਰਟੀਕਲ ਮਹਿੰਗਾ ਪੈ ਰਿਹਾ ਹੈ ਤੇ ਨਹੀਂ ਪਾ ਰਿਹਾ, ਸਾਡਾ ਕੰਮ ਕਾਰ ਘੱਟ ਹੀ ਰਿਹਾ ਜੀ।
ਤੇ ਕੀ ਹੋਣਾ ਚਾਹੀਦਾ ਤੁਹਾਡੇ ਜਿਵੇਂ ਆਰਟੀਕਲ ਜਿਵੇਂ ਕਹਿੰਦੇ ਵੀ ਮਹਿੰਗਾ ਹੋ ਰਿਹਾ, ਤੇ ਕੀ ਕੇਂਦਰ ਸਰਕਾਰ ਜਿਹੜਾ ਬਜਟ ਪੇਸ਼ ਕਰ ਰਹੀ ਹੈ, ਤੁਹਾਨੂੰ ਕੀ ਚਾਹੀਦਾ, ਕਿਸ ਤਰ੍ਹਾਂ ਹੋਣਾ ਚਾਹੀਦਾ ਵਾ?
ਜੀ, ਸਾਨੂੰ ਚਾਹੀਦਾ ਕਿ ਕੇਂਦਰ ਸਰਕਾਰ ਨੂੰ ਬਜਟ ਘਟਾਉਣਾ ਚਾਹੀਦਾ ਜੀ, ਮਹਿੰਗਾਈ ਨੂੰ ਘਟਾਵੇ। ਮਹਿੰਗਾਈ ਬਹੁਤ ਗਾਂਹ ਜਾ ਰਹੀ ਹੈ। ਜਿਸ ਤਰ੍ਹਾਂ ਘਰ ਦਾ ਸਿਲੰਡਰ ਹੀ ਵੇਖ ਲਓ ਤੁਸੀਂ, ਬਹੁਤ ਅਪ ਹੋ ਚੁੱਕਾ ਹੈ, ਤੇ ਜੇ ਆਪਾਂ ਉੱਨੀ ਕਿਲੋ ਵਾਲਾ ਸਿਲੰਡਰ ਵੇਖ ਲਈਏ, ਉਹ ਸਸਤਾ ਕਰਤਾ, ਜਿਹੜਾ ਮੇਨ ਰੈਗੂਲਰ ਚਾਹੀਦਾ ਉਹਨਾਂ ਨੇ ਮਹਿੰਗਾ ਕੀਤਾ ਹੋਇਆ। ਤਾਂ ਕਰਕੇ ਕੇਂਦਰ ਸਰਕਾਰ ਅੱਗੇ ਇਹੀ ਅਪੀਲ ਹੈ ਕਿ ਮਹਿੰਗਾਈ ਘਟਾਵੇ।
ਅਹ, ਅਹ, ਬਿਲਕੁਲ ਜੀ, ਸਾਡੇ ਹੋਰ ਵੀ ਦੁਕਾਨਦਾਰ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਇਹ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਰਕੇਸ਼ ਕੁਮਾਰ ਰਿੰਕੂ।
ਅਹ, ਰਿੰਕੂ ਜੀ, ਕੀ ਕੰਮ ਕਰਦੇ ਜੋ ਔਰ ਕੀ ਕਹਿਣਾ ਚਾਹੁੰਦੇ ਜੋ ਬਜਟ ਪੇਸ਼ ਕੀਤਾ ਜਾ ਰਿਹਾ?
ਆਪਣਾ ਬੁੱਕਸ ਬਾਈਂਡਿੰਗ ਦਾ ਕੰਮ ਹੈ ਜੀ। ਜੋ ਕੇਂਦਰ ਸਰਕਾਰ ਨੇ ਬਜਟ ਪੇਸ਼ ਕੀਤਾ, ਉਹ ਘਟਾਉਣਾ ਚਾਹੀਦਾ। ਸਾਡਾ ਜੋ ਮਟੀਰੀਅਲ ਹੈਗਾ, ਕੱਚਾ ਮਟੀਰੀਅਲ ਅਸੀਂ ਲਿਆਉਂਦੇ ਹਾਂ, ਗੱਤਾ ਵਗੈਰਾ, ਕੱਪੜਾ, ਉਹ ਕਾਫੀ ਮਹਿੰਗਾ ਹੈ ਤੇ ਅੱਗੋਂ ਜੋ ਅਸੀਂ ਕੰਮ ਕਰਦੇ ਉਹਦਾ ਇੰਨਾ ਗਾਹਕ ਪੈਸੇ ਨਹੀਂ ਭਰ ਰਿਹਾ ਤੇ ਇਸ ਕਰਕੇ ਮਹਿੰਗਾਈ ਬਹੁਤ ਵਾ। ਮਹਿੰਗਾਈ ਘੱਟ ਹੋਣੀ ਚਾਹੀਦੀ ਹੈ, ਬਜਟ ਘੱਟ ਹੋਣਾ ਚਾਹੀਦਾ।
ਪਰ ਵੇਖਣ ਨੂੰ ਮਿਲਦਾ ਜਿਵੇਂ ਹੁਣ ਜਿਵੇਂ ਉੱਨੀ ਕਿਲੋ ਸਿਲੰਡਰ 'ਚ ਪੈਸੇ ਘਟਾਏ ਗਏ ਨੇ, ਤੇ ਇਹ ਲੱਗਦਾ ਹੈ ਠੀਕ ਹੋਇਆ ਕਿ ਉੱਨੀ ਕਿਲੋ ਸਿਲੰਡਰ 'ਚ ਪੈਸੇ ਘਟਾਤੇ ਨੇ?
ਉੱਨੀ ਕਿਲੋ ਦੇ ਸਿਲੰਡਰ 'ਚ ਪੈਸੇ ਘਟਾਏ ਗਏ, ਪਰ ਉਹ ਰੂਟੀਨ 'ਚ ਨਹੀਂ ਆਪਾਂ ਵਰਤਣਾ ਹੁੰਦਾ ਆਪਾਂ ਨੂੰ, ਤੇ ਜੋ ਘਰਾਂ 'ਚ ਵਰਤਣ ਵਾਲੇ ਸਿਲੰਡਰ ਉਹਨਾਂ 'ਚ ਲੈਸ ਚਾਹੀਦੀ ਤੇ ਕੋਈ ਰੇਟ ਘੱਟ ਹੋਣਾ ਚਾਹੀਦਾ।
ਹਾਂ, ਬਿਲਕੁਲ ਜੀ, ਲੋਕ ਕਹਿ ਰਹੇ ਨੇ ਕਿ ਜਿਹੜੇ ਸਿਲੰਡਰਾਂ ਦੇ ਰੇਟ ਉੱਨੀ ਕਿਲੋ ਦਾ ਬਣਾਇਆ ਹੈ ਤਾਂ ਉਹ ਨਹੀਂ, ਬਲਕਿ ਸਾਨੂੰ ਜਿਹੜੇ ਰੈਗੂਲਰ ਘਰਾਂ ਵਿੱਚ ਸਿਲੰਡਰ ਜਿਹੜੇ ਚੱਲ ਰਹੇ ਨੇ ਉਹ ਹੋਣਾ ਚਾਹੀਦਾ, ਸੁੱਖ ਸਹੂਲਤਾਂ ਚਾਹੀਦੀਆਂ ਨੇ। ਦੁਕਾਨਦਾਰ ਨੇ, ਇਹ ਤੁਹਾਡਾ ਕੀ ਨਾਂ ਜੀ?
ਆਪਣਾ ਜੀ ਰਜਿੰਦਰ ਸਿੰਘ ਜੀ।
ਇਹ ਕੀ ਕੰਮ ਕਰਦੇ ਤੁਸੀਂ?
ਆਪਣਾ ਕਾਰ ਐਸੈਸਰੀ ਦਾ ਕੰਮ ਜੀ।
ਤੇ ਕਿਸ ਤਰ੍ਹਾਂ ਕੇਂਦਰ ਸਰਕਾਰ ਵੱਲੋਂ ਜਿਹੜਾ ਬਜਟ ਪੇਸ਼ ਕੀਤਾ ਜਾ ਰਿਹਾ ਵਾ ਤੇ ਉਹ ਬਜਟ ਵਾਸਤੇ ਤੁਹਾਡਾ ਕੀ ਰਾਏ ਹੈ?
ਆਪਾਂ ਤੇ ਗਰੀਬਾਂ ਦੀ ਸਹੂਲਤ ਲਈ ਕਹਿੰਦੇ ਆ ਕਿ ਜਿੱਦਾਂ ਕਿ ਆਪਣਾ ਕਿ ਆਪਣੀ ਖੰਡ ਹੋ ਗਈ, ਕੋਈ ਵੀ ਚੀਜ਼ ਹੋ ਗਈ, ਜਿੱਦਾਂ ਖਾਣ ਪੀਣ ਵਾਲੀ ਕੋਈ ਵੀ ਚੀਜ਼ ਹੋ ਗਈ, ਉਹ ਸਸਤੀ ਕਰਨੀ ਚਾਹੀਦੀ ਹੈ ਸਰਕਾਰ ਨੂੰ ਤੇ ਸਿਲੰਡਰ ਵਗੈਰਾ ਸਸਤਾ ਕਰਨਾ ਚਾਹੀਦਾ ਵਾ, ਕੋਈ ਵੀ ਚੀਜ਼ ਆ। ਬਾਕੀ ਮਹਿੰਗਾਈ ਬਹੁਤ ਜ਼ਿਆਦਾ ਵਧਣ ਡਈ ਆ। ਹਾਂਜੀ
ਅਗਰ ਮਹਿੰਗਾਈ ਜ਼ਿਆਦਾ ਤੇ ਕਰਕੇ ਕੰਮ ਘਟ ਜਾਂਦੇ ਆ।
ਹਾਂਜੀ ਹਾਂਜੀ ਕੰਮ ਵੀ ਘਟਦੇ ਜੇ, ਬਾਕੀ ਕੰਮਾਂ ਦਾ ਵੀ ਮੰਦਾ ਪੈਣ ਡਿਆ ਜੀ ਹੁਣ। ਕਈ ਜਿਹੜੇ ਬਾਹਰ ਜਾਈ ਜਾਂਦੇ ਆ, ਤੁਹਾਨੂੰ ਪਤਾ ਮਹਿੰਗਾਈ ਕਰਕੇ। ਹਾਂਜੀ, ਕੋਈ ਆਪਣੀ ਜਗ੍ਹਾ ਛੱਡੀ ਜਾਂਦੇ ਆ। ਤੁਹਾਨੂੰ ਪਤਾ ਵਾ ਕਿ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਰਹਿ ਗਈ।
ਪਰ ਕੀ ਬਲਕਿ ਜਿਸ ਤਰ੍ਹਾਂ ਕਿ ਬੱਚੇ ਵੇਖਣ ਮਿਲਦਾ ਬਾਹਰ ਜ਼ਿਆਦਾ ਜਾਏ ਆ ਰਹੇ, ਕਿਉਂਕਿ ਇੱਥੇ ਕਹਿੰਦੇ ਕੰਮ ਨਹੀਂ ਹੈਗਾ। ਕਿ ਕੇਂਦਰ ਸਰਕਾਰ ਅਗਰ ਇਹ ਬਜਟ ਨੂੰ ਅਹ, ਕਹਿੰਦੇ ਕਿ ਸਸਤਾ ਯਾਨੀ ਕਿ ਬਹੁਤ ਸੋਹਣਾ ਬਜਟ ਪੇਸ਼ ਹੋਵੇ, ਜਿਹਦੇ 'ਚ ਮਹਿੰਗਾਈ ਤੋਂ ਆਪਾਂ ਨੂੰ ਜਿਹੜੀ ਰਾਹਤ ਮਿਲ ਸਕੇ।
ਹਾਂਜੀ ਹਾਂਜੀ ਉਹ ਸਰਕਾਰ ਨੂੰ ਚਾਹੀਦਾ ਨਾ ਬਸ।
ਹਾਂ ਬਿਲਕੁਲ ਜੀ, ਇਹ ਸਨ ਦੁਕਾਨਦਾਰ ਜਿਨ੍ਹਾਂ ਵੱਲੋਂ ਦੱਸਿਆ ਗਿਆ ਹੈ ਕਿ ਬਜਟ ਕੇਂਦਰ ਸਰਕਾਰ ਜੋ ਪੇਸ਼ ਕਰ ਰਹੀ ਹੈ, ਇਹ ਬਜਟ ਜਿਹੜਾ ਲੋਕਾਂ ਦੇ ਹਿੱਤ ਲਈ ਬਣਾਇਆ ਜਾਵੇ, ਕਿਉਂਕਿ ਬੜੀਆਂ ਉਮੀਦਾਂ ਹੁੰਦੀਆਂ ਨੇ। ਜੋ ਹੁਣ ਉੱਨੀ ਕਿਲੋ ਵਾਲੇ ਸਿਲੰਡਰ ਦੇ ਉੱਪਰ ਰੇਟ ਘਟਾਏ ਨੇ, ਉਹ ਕਹਿੰਦੇ ਕਿ ਰੈਗੂਲਰ ਜੋ ਘਰਾਂ ਵਿੱਚ ਚੱਲ ਰਹੇ ਨੇ ਉਹਨਾਂ ਵਿੱਚ ਘਟਾਏ ਜਾਣ। ਠੀਕ ਹੈ, ਕਿਸਾਨਾਂ ਨੂੰ ਰਾਹਤ ਦਿੱਤੀ ਵੀ ਗਈ ਹੈ ਥੋੜੀ ਜੀ, ਪਰ ਉਹਨਾਂ ਮੰਨਣਾ ਹੈ ਕਿ ਜਿਹੜੀ ਰਾਹਤ ਕੇਂਦਰ ਸਰਕਾਰ ਵੱਲੋਂ ਹੋਣੀ ਚਾਹੀਦੀ ਹੈ ਉਹ ਅਜੇ ਤੱਕ ਨਹੀਂ ਮਿਲ ਰਹੀ। ਹੁਣ ਦੇਖਣਾ ਕਿ ਕੇਂਦਰ ਸਰਕਾਰ ਜੋ ਬਜਟ ਪੇਸ਼ ਕਰ ਰਹੀ ਹੈ ਉਹਨਾਂ ਵਿੱਚ ਕਿੰਨੀ ਕੁ ਜਿਹੜੀ ਹੈ ਸਹੂਲਤ ਲੋਕਾਂ ਨੂੰ ਦਿੱਤੀ ਜਾਵੇਗੀ। Cameraman person Vijay Kumar, India news, Tarn Taran.